ਪਾਣੀ ਦੀ ਮਾਰ ਰਾਜਸਥਾਨ ਖਾਟੂ ਸ਼ਾਮ ਤਾਂ ਜਾ ਸਕਦੀ ਹੈ, ਕਿਉਂਕਿ ਸਾਡਾ ਕੋਈ ਯਾਰ ਮਿੱਤਰ ਉੱਥੇ ਗਿਆ ਹੋਇਆ ਹੈ।
ਦੇਖੋ ਜੀ, ਪਾਣੀ ਦਾ ਤਾਂ ਹੁਣ ਕੀ ਕਹਿ ਸਕਦਾ, ਪਾਣੀ ਰਾਜਸਥਾਨ ਦੇ ਵਿੱਚ ਕਾਫੀ ਪਾਣੀ ਹੋਇਆ ਪਿਆ, ਬਾਰਿਸ਼ਾਂ ਰਾਜਸਥਾਨ ਦੇ।
ਉਹਨੂੰ ਦੇ ਦਿਓ ਮੈਸੇਜ, ਉਹਨੂੰ ਮੈਸੇਜ ਉਹ ਤੁਸੀਂ ਦੇ ਹੀ ਦਿਓ, ਉਹਦਾ ਨਾਮ ਵੀ ਤੁਹਾਨੂੰ ਪਤਾ ਹੈ। ਮੇਰਾ ਖਾਸ ਮੇਰਾ ਖਾਸ ਮਿੱਤਰ ਗਿਆ ਹੋਇਆ ਕੱਲ੍ਹ ਹੀ।
ਉਹਨੂੰ ਮੈਸੇਜ ਕੀ ਕੀ ਮੈਸੇਜ ਦੇਣਾ ਜੀ?
ਉਹਨੂੰ ਉਹਨੂੰ ਮੈਸੇਜ ਕਰੋ ਮਿਸਟਰ ਵਿਜੇ ਨੂੰ ਕਿ ਵਾਪਸ ਆਉਣ ਜਲਦੀ ਨਾਲ ਦੀ ਨਾਲ।
ਅੱਛਾ ਹਾਂਜੀ, ਵਿਜੇ ਕੁਮਾਰ ਜੀ ਨੂੰ ਬੇਨਤੀ ਜ਼ਰੂਰ ਹੈ, ਮਤਲਬ ਕਿਉਂਕਿ ਹਾਲਾਤ ਕਾਫੀ ਵੱਧ ਤੋਂ ਬਦਤਰ ਨੇ, ਆ ਕੇ ਕਾਫੀ ਕਵਰਿੰਗ ਕਰਨੀ ਹੁੰਦੀ ਹੈਗੀ, ਇਸ ਕਰਕੇ ਮਤਲਬ ਜਲਦੀ ਤੋਂ ਜਲਦੀ ਆ ਜਾਣ ਤਾਂ ਕਿ ਜਿਹੜਾ ਸਾਡਾ ਦੇਸ਼ ਹੈ ਇਸ ਔਖੀ ਘੜੀ ਦੇ ਵਿੱਚੋਂ ਜਲਦੀ ਨਿਕਲ ਸਕੇ।
ਹੂੰ
ਮੌਜ ਮਸਤੀਆਂ ਦਿਨ ਤਾਂ ਬਾਅਦ ਦੇ ਵਿੱਚ ਵੀ ਮਨਾਈਆਂ ਜਾ ਸਕਦੀਆਂ ਨੇ, ਮੱਥਾ ਟੇਕਣ ਤੋਂ ਤੁਰੰਤ ਬਾਅਦ ਚਾਲੇ ਪਾ ਦੇਣ ਤਾਂ ਕਿ ਆ ਕੇ ਆਪਣੇ ਚੈਨਲ ਦੀ ਤੇ ਲੋਕਾਂ ਦੀ ਸੇਵਾ ਕਰ ਸਕਣ।
ਚੈਨਲ ਨਿਕਲੇ ਜੀ। ਚਲੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਲਾਈਵ ਜੁੜਨ ਲਈ ਸਰ।
ਧੰਨਵਾਦ।
ਸੋ ਦੋਸਤੋ, ਇੱਕ ਪਾਸੇ ਜਿੱਥੇ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਤਰਾਸਦੀ ਆਈ ਪਈ ਹੈ ਪਾਣੀ ਕਰਕੇ, ਯਾਨੀ ਕਿ ਲੋਕਾਂ ਦੇ ਘਰਾਂ ਪਿੰਡਾਂ ਦੇ ਵਿੱਚ ਪਾਣੀ ਇੰਨਾ ਵੜ ਚੁੱਕਿਆ ਕਿ ਕਈਆਂ ਦੀ ਕਿਸਾਨਾਂ ਤਾਂ ਕਈ ਏਕੜ ਫਸਲਾਂ ਹੀ ਤਹਿਸ ਨਹਿਸ ਹੋ ਗਈਆਂ, ਇਹਨਾਂ ਪਤਾ ਹੀ ਨਹੀਂ। ਹਾਲਾਂਕਿ ਲੋਕਾਂ ਦੇ ਜੋ ਕਈ ਸ਼ਹਿਰਾਂ ਤੋਂ ਇਹ ਇਲਜ਼ਾਮ ਸਾਹਮਣੇ ਆਏ ਨੇ ਕਿ ਪ੍ਰਸ਼ਾਸਨ ਦਾ ਕੋਈ ਅਧਿਕਾਰੀ, ਕੋਈ ਬੰਦਾ ਉਹਨਾਂ ਦੀ ਮਦਦ ਲਈ ਨਹੀਂ ਪਹੁੰਚਿਆ। ਉਹਨਾਂ ਦੀ ਇੱਕੋ ਮੰਗ ਹੈ ਕਿ ਸਾਡੇ ਜਿਹੜੇ ਪਸ਼ੂ ਸਾਡੀ ਅੱਖਾਂ ਸਾਹਮਣੇ ਰੁੜ ਰਹੇ ਨੇ, ਮਰ ਰਹੇ ਨੇ, ਉਹਨਾਂ ਦੀ ਰੱਖਿਆ ਕੀਤਾ ਜੇ, ਉਹਨਾਂ ਨੂੰ ਉਹਦਾ ਚਾਰਾ ਉਪਲਬਧ ਕੀਤਾ ਜੇ, ਅਸੀਂ ਰੋਟੀ ਟੁੱਕ ਆਪਣੀ ਮੰਗ ਸਾਰ ਲਾਂਗੇ। ਤਾਂ ਦੋਸਤੋ, ਹੁਣ ਦੇਖਣਾ ਇਹ ਹੈ ਕਿ ਜਿਹੜੇ ਇਲਾਕੇ ਨੇ, ਕਪੂਰਥਲਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਤਰਨਤਾਰਨ ਹੋ ਗਿਆ, ਜਿੱਥੋਂ ਇਹ ਤਸਵੀਰਾਂ ਸਾਹਮਣੇ ਨਿਕਲ ਕੇ ਆਈਆਂ ਨੇ, ਕਿ ਉੱਥੇ ਪ੍ਰਸ਼ਾਸਨਿਕ ਅਧਿਕਾਰੀ ਜਲਦੀ ਪਹੁੰਚਣਗੇ, ਕੰਮ ਕਰਨਗੇ ਜਾਂ ਨਹੀਂ, ਕਿਉਂਕਿ ਸਰਕਾਰ ਨੇ ਕੱਲ੍ਹ ਇੱਕ ਯੈਲੋ ਅਲਰਟ ਵੀ ਮੌਸਮ ਵਿਭਾਗ ਨੇ ਜਾਰੀ ਕੀਤਾ ਹੈ ਕਿ ਅਜੇ ਪੰਜਾਬ ਦੇ ਤਿੰਨ ਦਿਨ ਹੋਰ ਭਾਰੀ ਮੀਂਹ ਪੈ ਸਕਦਾ ਹੈ। ਜੇਕਰ ਮੀਂਹ ਪਏਗਾ ਤਾਂ ਪਾਣੀ ਵਧੇਗਾ ਤੇ ਲੋਕਾਂ ਦੀਆਂ ਮੁਸੀਬਤਾਂ ਵਧਣਗੀਆਂ। ਹੁਣ ਭਗਵੰਤ ਮਾਨ ਸਰਕਾਰ ਲਈ ਵੀ ਸਵਾਲ ਖੜੇ ਹੁੰਦੇ ਨੇ ਕਿ ਦਾਅਵੇ ਤੁਸੀਂ ਵੱਡੇ ਵੱਡੇ ਕਰਦੇ ਹੋ, ਪਰ ਤੁਸੀਂ ਉੱਥੇ ਪਹੁੰਚਦੇ ਜਿੱਥੇ ਪਹੁੰਚਣਾ ਹੁੰਦਾ ਹੈ। ਹੁਣ ਛੱਡੋ ਪਾਣੀ ਪਾਕਿਸਤਾਨ ਕੰਨੀ, ਕੀ ਪਾਣੀ ਆਪਣੇ ਆਪਣੇ ਲੋਕ ਮਾਰਨੇ ਨੇ? ਇਹ ਵੀ ਸਵਾਲ ਹੈ। ਤਾਂ ਦੋਸਤੋ, ਵੀ ਵਿਰੋਧੀਆਂ ਦੇ ਸਵਾਲ ਕਰਨੇ ਵੀ ਜਾਇਜ਼ ਬਣਦੇ ਹਨ। ਸੋ ਇਹ ਸਾਡਾ ਅੱਜ ਦਾ ਲਾਈਵ ਦਾ ਪ੍ਰੋਗਰਾਮ ਸੀ। ਅਸੀਂ ਆਪਣੇ ਚੈਨਲ ਵੱਲੋਂ ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਦੁਬਾਰਾ ਤੋਂ ਵਧਾਈਆਂ ਦਿੰਦੇ ਹਾਂ ਤੇ ਜਿਹੜੇ ਲੋਕ ਵਿਚਾਰੇ ਫਸੇ ਹੋਏ ਨੇ ਪਾਣੀ 'ਚ, ਅਸੀਂ ਇਹੀ ਬੇਨਤੀ ਕਰਦੇ ਰੱਬ ਨੂੰ ਵੀ ਰੱਬ ਉਹਨਾਂ ਨੂੰ ਸੁਖੀ ਸਲਾਮਤ ਰੱਖੇ, ਉਹਨਾਂ ਤੱਕ ਜਲਦੀ ਕੋਈ ਨਾ ਕੋਈ ਮਦਦ ਪਹੁੰਚੇ। ਸੋ ਦੋਸਤੋ, ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵੱਡਾ ਮੁੱਦਾ ਲੈ ਕੇ। ਤਾਂ ਤੁਸੀਂ ਦੇਖੋ aone punjabi tv ਤੇ ਬਾਕੀ ਦੀਆਂ ਚਲਦੀਆਂ ਖਬਰਾਂ ਤੇ ਮੈਨੂੰ ਦਿਓ ਫਿਲਹਾਲ ਦੇ ਲਈ ਇਜਾਜ਼ਤ।